ਲੋਕਾਂ 'ਚ ਇਸ ਵਾਰ ਇਹ ਆ ਵੀ ਬੀਜੇਪੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਆ ਤੇ ਲੋਕਾਂ ਦੇ ਮਨ 'ਚ ਚਾਅ ਏ, ਸ਼ੌਕ ਆ ਵੀ ਅਸੀਂ ਮੋਦੀ ਸਾਹਿਬ ਨੂੰ ਵੋਟ ਕਰਨਾ ਏ। ਕਾਂਗਰਸ ਪਾਰਟੀ ਦਾ ਵਰਕਰ ਆ ਜਿਹੜਾ, ਉਹ ਬੜਾ ਨਮੋਸ਼ ਆ ਵੀ ਸਾਨੂੰ ਤਾਂ ਉਹ ਕੈਂਡੀਡੇਟ ਆ ਗਿਆ ਜਿਹਨੂੰ ਅਸੀਂ ਕਦੇ ਜਾਣਦੇ ਨਹੀਂ। ਉਹ ਫਰਸਟ੍ਰੇਟ ਨੇ ਆਪਣੀ ਪਾਰਟੀ ਨੂੰ ਦੇਖ ਕੇ, ਕਿਸ ਤਰੀਕੇ ਨਾਲ ਪਾਰਟੀ ਦਾ ਉਹਨਾਂ ਦਾ ਗ੍ਰਾਫ ਥੱਲੇ ਜਾ ਰਿਹਾ। ਇਹੋ ਜਿਹੀਆਂ ਗੱਲਾਂ ਨੇ, ਆਪਣੀ ਇਲੈਕਸ਼ਨ ਲੜਨ ਉਹ 'ਚ ਧਿਆਨ ਦੇਣ। ਮੈਂ ਹਜੇ ਪਿੰਡਾਂ 'ਚ ਮੇਰਾ ਵਿਰੋਧ ਜਿਹੜਾ ਉਹ ਕਿਤੇ ਨਹੀਂ ਹੋਇਆ। ਜੇ ਹੋਊਗਾ ਵੀ ਉਹ ਤਾਂ ਕਿਸਾਨ ਜਥੇਬੰਦੀਆਂ ਹੈ। ਇਸ ਕਰਕੇ ਮੋਦੀ ਸਾਹਿਬ ਵਰਗਾ ਜਿਹੜਾ ਸਖਤ ਸ਼ਾਸਕ ਆ, ਉਹਦੀ ਬੜੀ ਲੋੜ ਆ ਪੰਜਾਬ ਵਿੱਚ ਵੀ। ਬੀਜੇਪੀ ਇਲੈਕਸ਼ਨ ਲੜ ਰਹੀ ਆ ਤੇ ਬੀਜੇਪੀ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਇਹ ਸਾਰਾ ਕੁਛ ਆ ਜਿਹੜਾ ਸੁਧਾਰ ਕਰੇਗੀ।
Jan Hetaishi, TRP नहीं, भरोसा आपका।
ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਿਸ਼ਿਸ਼ਟ। ਲਗਾਤਾਰ ਜਿਹੜੇ ਚੋਣ ਪ੍ਰਤਿਆਸ਼ੀ ਜਿਹੜੇ ਲੁਧਿਆਣਾ ਤੋਂ ਕੈਂਡੀਡੇਟ ਅਨਾਉਂਸ ਹੋ ਚੁੱਕੇ ਨੇ ਹਰੇਕ ਪਾਰਟੀ ਦੇ ਵੱਲੋਂ, ਤੇ ਬੀਜੇਪੀ ਦੇ ਜੇਕਰ ਗੱਲ ਕਰੀਏ ਤਾਂ ਰਵਨੀਤ ਬਿੱਟੂ ਜੀ ਜਿਹੜੇ ਕੈਂਡੀਡੇਟ ਨੇ, ਇੱਕ ਮਹੀਨੇ ਦੇ ਕਰੀਬ ਜਿਹੜਾ ਹੋ ਗਿਆ ਇਹਨਾਂ ਨੂੰ ਕੈਂਡੀਡੇਟ ਅਨਾਉਂਸ ਕੀਤੇ। ਕਿਸ ਤਰ੍ਹਾਂ ਦਾ ਪ੍ਰਚਾਰ ਰਹਿ ਰਿਹਾ, ਗੱਲਬਾਤ ਵੀ ਕਰਾਂਗੇ। ਸਰ, ਅੱਜ ਇੱਕ ਮਹੀਨੇ ਦੇ ਕਰੀਬ ਹੋ ਗਿਆ, ਪਹਿਲੇ ਦਿਨ ਤੋਂ ਹੀ ਜਿਹੜਾ ਪ੍ਰਚਾਰ 'ਚ ਲੱਗੇ ਹੋਏ ਹੋ, ਕਿਸ ਤਰ੍ਹਾਂ ਦਾ ਰੁਝਾਨ?
ਦੇਖੋ, ਗੱਲ ਤੁਹਾਡੀ ਠੀਕ ਆ ਵੀ ਕਿਉਂਕਿ ਬੀਜੇਪੀ ਨੇ ਸਭ ਤੋਂ ਪਹਿਲਾਂ ਫੈਸਲਾ ਕਰ ਲਿਆ ਸੀ ਕੈਂਡੀਡੇਟ ਦਾ ਤੇ ਲਗਾਤਾਰ ਜਿਹੜੀ ਉਹ ਕਨਵਿੰਸਿੰਗ ਸਾਡੀ ਤਾਂ ਇੱਕ ਦੌਰ ਦੀ ਤਕਰੀਬਨ ਸਾਰਾ ਸ਼ਹਿਰ ਦੀ ਹੈ ਜਿਹੜੀ ਉਹ ਹੋ ਚੁੱਕੀ ਹੈ। ਹੁਣ ਅਸੀਂ ਤਕਰੀਬਨ ਜਿਹੜੀਆਂ ਦੁਬਾਰਾ ਜਿਹੜੀ ਦੂਜਾ ਰਾਊਂਡ ਆ ਉਹ ਸ਼ੁਰੂ ਕਰਤਾ ਏ ਤੇ ਬੜਾ ਵੱਡਾ ਰਿਸਪਾਂਸ ਆ। ਬੜੀ ਲੋਕਾਂ 'ਚ ਇਸ ਵਾਰ ਇਹ ਆ ਵੀ ਬੀਜੇਪੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਆ ਤੇ ਲੋਕਾਂ ਦੇ ਮਨ 'ਚ ਚਾਅ ਏ, ਸ਼ੌਕ ਆ ਵੀ ਅਸੀਂ ਮੋਦੀ ਸਾਹਿਬ ਨੂੰ ਵੋਟ ਕਰਨਾ ਏ। ਇੱਕ ਵਾਕਈ ਉਤਸਵ ਵਾਂਗੂ, ਇੱਕ ਤਿਉਹਾਰ ਵਾਂਗੂ ਆ ਜਿਹੜਾ ਉਹ ਲੁਧਿਆਣੇ ਦੇ ਵਿੱਚ ਮਾਹੌਲ ਬਣਿਆ ਹੋਇਆ ਏ। ਬਾਕੀ ਜਿਹੜੇ ਬਾਕੀ ਕੈਂਡੀਡੇਟ ਨੇ ਉਹ ਹਜੇ ਆਪਣਾ ਪ੍ਰਚਾਰ ਹੌਲੀ ਹੌਲੀ ਘਰ ਘੁਰ ਲੈ ਰਹੇ ਆ, ਕੋਈ ਘਰ ਦੇਖ ਰਹੇ ਆ ਤੇ ਉਹ ਦੇਖੋ ਕੀ ਬਣਦਾ ਉਹਨਾਂ ਦਾ।
ਸੋ ਜੇਕਰ ਗੱਲ ਕਰੀਏ ਕਾਂਗਰਸ ਵੱਲੋਂ ਲੁਧਿਆਣਾ ਤੋਂ ਨਹੀਂ, ਬਾਹਰ ਤੋਂ ਕੈਂਡੀਡੇਟ ਜਿਹੜੇ ਕਿ ਆਏ ਨੇ, ਤੁਹਾਡੇ ਵੀ ਖਾਸ ਨੇ, ਤੇ ਉਹਨਾਂ ਤੇ ਕੀ?
ਨਹੀਂ, ਦੇਖੋ, ਕੁਦਰਤੀ ਗੱਲ ਆ, ਲੁਧਿਆਣੇ ਦੇ ਵਿੱਚੋਂ ਕੋਈ ਕੈਂਡੀਡੇਟ ਨਾ ਹੋਣਾ ਬੜੀ ਕਾਂਗਰਸ ਪਾਰਟੀ ਦਾ ਜੋ, ਕਿਉਂਕਿ ਅਸੀਂ ਸਾਰੇ ਜਿੰਨੇ ਵੀ ਖੜ੍ਹੇ ਆ ਸਾਰੇ ਕਾਂਗਰਸ ਦੇ ਨਾਲ ਸਭ ਦੀ ਦੋਸਤੀ ਆ, ਕੋਈ ਜਾਣ ਪਛਾਣ ਆ, ਕੋਈ ਰਿਸ਼ਤੇਦਾਰ ਆ। ਉਹ ਜੋ ਸਾਰੇ ਗੱਲ ਦੱਸ ਰਹੇ ਆ ਵੀ ਕਾਂਗਰਸ ਪਾਰਟੀ ਦਾ ਵਰਕਰ ਆ ਜਿਹੜਾ ਉਹ ਬੜਾ ਨਮੋਸ਼ ਆ ਵੀ ਸਾਨੂੰ ਤਾਂ ਉਹ ਕੈਂਡੀਡੇਟ ਆ ਗਿਆ ਜਿਹਨੂੰ ਅਸੀਂ ਕਦੇ ਜਾਣਦੇ ਨਹੀਂ ਤੇ ਨਾ ਉਹ ਸਾਨੂੰ ਜਾਣਦਾ, ਤੇ ਐਸੀ ਗੱਲ ਆ ਕਾਂਗਰਸ ਪਾਰਟੀ ਵਾਲੇ ਨਮੋਸ਼ ਨੇ।
ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਮਹੀਨੇ ਦੇ ਕਰੀਬ ਹੋ ਗਿਆ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਪਿੰਡਾਂ ਦੇ ਵਿੱਚ? ਕਹਿੰਦੇ ਕਈ ਵਾਰੀ ਤੁਹਾਡਾ ਵਿਰੋਧ ਵੀ ਦੇਖਣ ਨੂੰ ਮਿਲਿਆ ਇੱਕ ਦੋ ਜਗ੍ਹਾ।
ਨਹੀਂ, ਮੇਰਾ ਕਿੱਥੇ ਦੇਖਿਆ?
ਕਹਿੰਦੇ ਮੁੱਲਾਪੁਰ ਦੇ ਕੋਲ ਜਿਹੜਾ ਕਿ ਕਿਸਾਨਾਂ ਵੱਲੋਂ ਜਿਹੜਾ ਵਿਰੋਧ ਕੀਤਾ
ਨਹੀਂ, ਮੇਰਾ ਹਜੇ ਕਿਤੇ, ਐਵੇਂ ਮੈਂ ਝੂਠ ਬੋਲਾਂ ਤੁਹਾਨੂੰ, ਬਾਕੀ ਕੈਂਡੀਡੇਟਾਂ ਦਾ ਕਿਤੇ ਨਾ ਕਿਤੇ ਹੋਇਆ। ਮੈਂ ਹਜੇ ਪਿੰਡਾਂ 'ਚ ਮੇਰਾ ਵਿਰੋਧ ਜਿਹੜਾ ਉਹ ਕਿਤੇ ਨਹੀਂ ਹੋਇਆ। ਜੇ ਹੋਊਗਾ ਵੀ ਉਹ ਤਾਂ ਕਿਸਾਨ ਜਥੇਬੰਦੀਆਂ ਹੈ ਕਿਸਾਨ ਨਹੀਂ ਗੇ, ਕਿਸਾਨ ਜਥੇਬੰਦੀਆਂ ਹੈ, ਉਹਨਾਂ ਦੀ ਡਿਊਟੀ ਲੱਗੀ ਆ, ਉਹ ਕਰਨਗੇ ਤਾਂ ਡੈਮੋਕ੍ਰੇਸੀ ਲੋਕਤੰਤਰ 'ਚ ਕੋਈ ਗੱਲ ਨਹੀਂ, ਕਰ ਸਕਦੇ।
ਸੋ ਜੇਕਰ ਗੱਲ ਕਰੀਏ, ਅੱਜ ਵੀ ਟਿੱਪਣੀਆਂ ਕੀਤੀਆਂ ਜਾ ਰਹੀਆਂ, ਕੀ ਮਨਸ਼ਾ ਕੀ ਸਮਝਦੇ ਹੋ ਉਹਨਾਂ ਦੀ? ਅੱਜ ਵੀ ਪਰਿਵਾਰ ਦੇ ਬਾਰੇ ਬਹੁਤ ਕੁਝ ਬੋਲਿਆ ਤੁਹਾਡੇ।
ਦੇਖੋ, ਗੱਲ ਇਹ ਆ, ਉਹ ਫਰਸਟ੍ਰੇਟ ਨੇ ਆਪਣੀ ਪਾਰਟੀ ਨੂੰ ਦੇਖ ਕੇ, ਕਿਸ ਤਰੀਕੇ ਨਾਲ ਪਾਰਟੀ ਦਾ ਉਹਨਾਂ ਦਾ ਗ੍ਰਾਫ ਥੱਲੇ ਜਾ ਰਿਹਾ। ਇਹੋ ਜਿਹੀਆਂ ਗੱਲਾਂ ਨੇ, ਆਪਣੀ ਇਲੈਕਸ਼ਨ ਲੜਨ, ਉਹ 'ਚ ਧਿਆਨ ਦੇਣ।
ਜੀ, ਜੇ ਗੱਲ ਕਰੀਏ ਸਰ, ਦੋ ਵਾਰੀ ਕਾਂਗਰਸ ਤੋਂ ਵੀ ਐਮਪੀ ਰਹਿ ਚੁੱਕੇ ਹੋ, ਬੀਜੇਪੀ ਦੇ ਵਿੱਚ ਐਤਕੀ ਮੌਕਾ ਮਿਲਿਆ, ਕਿਹੜੇ ਕੰਮ ਜਿਹੜੇ ਇਸ ਵਾਰੀ ਕੀਤੇ ਜਾਣਗੇ ਜਿਹੜੇ ਪਿਛਲੀ ਵਾਰੀ?
ਬੜੀ ਤੁਸੀਂ ਇੰਪੋਰਟੈਂਟ ਕੁਐਸਚਨ ਪੁੱਛਿਆ ਏ। ਆਪੋਜੀਸ਼ਨ 'ਚ ਇਸੇ ਕਰਕੇ ਬੀਜੇਪੀ 'ਚ ਇਹ ਫੈਸਲਾ ਕੀਤਾ ਕਿਉਂਕਿ ਆਪੋਜੀਸ਼ਨ 'ਚ ਕੋਈ ਕੁਛ ਨਹੀਂ ਕਰ ਸਕਦਾ। ਸਰਕਾਰ ਬੀਜੇਪੀ ਦੀ ਬਣਦੀ ਹੈ, ਉਹਦੇ ਵਿੱਚ ਤਾਂ ਇੰਨੇ ਕੰਮ ਨੇ ਕਰਨ ਵਾਲੇ। ਲੁਧਿਆਣਾ ਤਾਂ ਐਡਾ ਵੱਡਾ ਜ਼ਿਲ੍ਹਾ ਏ, ਇੱਥੇ ਤਾਂ ਹਰ ਚੀਜ਼ ਹਜ਼ਾਰਾਂ ਕਰੋੜ ਰੁਪਈਆ ਜੇ ਆ ਜੇ ਉਹ ਵੀ ਥੋੜ੍ਹਾ ਏ। ਇੱਥੇ ਤਾਂ ਹਸਪੀਟਲ ਆ ਜਿਹੜੇ ਉਹ ਵੱਡੇ ਆਉਣੇ ਚਾਹੀਦੇ ਆ, ਇੱਥੇ ਯੂਨੀਵਰਸਿਟੀਆਂ ਆਉਣੀਆਂ ਚਾਹੀਦੀਆਂ, ਇੱਥੇ ਬੜੇ ਬੜੇ ਪੁਲ ਨੇ ਉਹ ਬ੍ਰਿਜ ਬਣਨ ਵਾਲੇ ਆ, ਅੰਡਰ ਬ੍ਰਿਜ ਬਣਨ ਵਾਲੇ ਆ, ਇੱਥੇ ਵੱਡੇ ਵੱਡੇ ਪਾਰਕ ਬਣਨ ਵਾਲੇ ਆ, ਇੰਡਸਟਰੀ ਲਈ ਇੰਡਸਟਰੀਅਲ ਪਾਰਕ ਬਣਨ ਦੀ ਲੋੜ ਆ। ਇੰਡਸਟਰੀ ਜੇ ਚਲੇ ਜਾਓ ਤੁਸੀਂ ਅੱਜ ਇੰਡਸਟਰੀਅਲ ਏਰੀਆ 'ਚ, ਉੱਥੇ ਮੈਂ ਹਿਸਾਬ ਨਾਲ ਬੰਦੇ ਬੰਦੇ ਜਿੱਡੇ ਤਾਂ ਟੋਹੇ ਆ, ਤੇ ਜਿਹੜੇ ਉਹ ਇੰਡਸਟਰੀ ਸਾਰੇ ਕੇਟਰ ਕਰਦੀ ਆ, ਜੇ ਉਹ ਟੈਕਸ ਦਿੰਦੇ ਆ, ਉਹ GST ਦਿੰਦੇ ਆ, ਤਾਂ ਹੀ ਤਾਂ ਸਾਰਾ ਕੁਝ ਚੱਲ ਰਿਹਾ। ਤੇ ਉਹਨਾਂ ਲਈ ਕੋਈ ਸਹੂਲਤ ਨਹੀਂ। ਤੇ ਆਮ ਜਿਹੜਾ ਕੋਈ ਦੁਕਾਨਦਾਰ ਆ, ਛੋਟਾ ਟਰੇਡਰ ਆ, ਉਹਦੇ ਲਈ ਕੋਈ ਉਹ ਵਿਚਾਰਾ ਇੰਨਾ ਕਿਤੇ ਟ੍ਰੇਨਾਂ ਬੰਦ, ਕਿਤੇ ਬੁਰੇ ਹਾਲ, ਮਤਲਬ ਗੈਂਗਸਟਰ ਨੇ ਕਦ ਮਾਰ ਦੇਣਾ ਕਿਸੇ ਨੂੰ, ਕਦ ਲੁੱਟ ਲੈਣਾ, ਕਦੇ ਕਿਤੇ ਗਲੀਆਂ ਮੁਹੱਲਿਆਂ 'ਚ ਚਿੱਟਾ ਵਿਕ ਰਿਹਾ, ਕੋਈ ਹਾਲ ਥੋੜ੍ਹੀ ਆ। ਇਸ ਕਰਕੇ ਮੋਦੀ ਸਾਹਿਬ ਵਰਗਾ ਜਿਹੜਾ ਸਖਤ ਸ਼ਾਸਕ ਆ, ਉਹਦੀ ਬੜੀ ਲੋੜ ਆ ਪੰਜਾਬ ਵਿੱਚ ਵੀ। ਤੇ ਹੁਣ ਫੈਸਲਾ ਇਹ ਹੋ ਚੁੱਕਿਆ ਏ ਵੀ ਬੀਜੇਪੀ ਇਲੈਕਸ਼ਨ ਲੜ ਰਹੀ ਆ ਤੇ ਬੀਜੇਪੀ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਇਹ ਸਾਰਾ ਕੁਛ ਆ ਜਿਹੜਾ ਸੁਧਾਰ ਕਰੇਗੀ। Thank you ਬੇਟਾ।
ਸੋ ਇਹ ਸੀਗੇ ਸਾਡੇ ਨਾਲ Ravneet Singh Bittu ਵੀ। ਲੋਕਾਂ ਨਾਲ ਗੱਲਬਾਤ ਕਰਦੇ ਰਹਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।